ਕਾਂਗਰਸ ਪਾਰਟੀ ਵੇਲੇ ਗਰੀਬ ਪਰਿਵਾਰਾਂ 30 ਕਿਲੋ ਕਣਕ ਅਤੇ ਆਮ ਪਾਰਟੀ ਸਰਕਾਰ ਵੇਲੇ ਹੁਣ 5 ਕਿਲੋ ਕਣਕ ਦਿੱਤੀ ਜਾ ਰਹੀ: ਕੁਲਬੀਰ ਸਿੰਘ ਜ਼ੀਰਾ। ਲੋਕ ਸਭਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਦੇ ਹੱਕ ਵਿੱਚ ਡੈਨੀ ਬੰਡਾਲਾ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ 'ਚ। ਹਲਕਾ ਜੰਡਿਆਲਾ ਗੁਰੂ ਅਧੀਨ ਪੈਂਦੇ ਪਿੰਡਾਂ ਵਿੱਚ ਸਾਬਕਾ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਵਿੱਚ ਚੌਹਾਨ ਵਿਖੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਹੇਠ ਮੀਟਿੰਗ ਹੋਈ, ਜਿਸ ਵਿੱਚ ਹਲਕਾ ਜੰਡਿਆਲਾ ਗੁਰੂ ਦੇ ਸਰਪੰਚਾਂ, ਪੰਚਾਂ, ਵੱਖ-ਵੱਖ ਅਹੁਦੇਦਾਰਾਂ ਅਤੇ ਕਾਂਗਰਸੀ ਵਰਕਰਾਂ ਨੇ ਹਿੱਸਾ ਲਿਆ। ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਹੋਏ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੇ ਕਿਹਾ ਕਿ 1 ਜੂਨ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਕਾਂਗਰਸ ਪਾਰਟੀ ਪੰਜਾਬ 'ਚ 13 ਦੀਆਂ 13 ਹੀ ਸੀਟਾਂ ਤੇ ਜਿੱਤ ਪ੍ਰਾਪਤ ਕਰੇਗੀ। ਭਾਜਪਾ ਤੇ ਆਮ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪਵੇਗਾ ਅਤੇ ਸੈਂਟਰ 'ਚ ਸਰਕਾਰ ਕਾਂਗਰਸ ਪਾਰਟੀ ਦੀ ਬਣੇਗੀ। ਡੈਨੀ ਬੰਡਾਲਾ ਨੇ ਕਿਹਾ, ਜੇ ਗੱਲ ਕਰੀਏ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ। ਉਹਨਾਂ ਨੇ ਕਿਹਾ ਕਿ ਆਮ ਪਾਰਟੀ ਦਾ ਸਿਰ ਜਿਵੇਂ ਲੱਕੀ ਡਰਾਅ ਨਿਕਲਿਆ ਹੁੰਦਾ ਹੈ, ਇਸ ਤਰ੍ਹਾਂ ਆਮ ਪਾਰਟੀ ਦੀ ਸਰਕਾਰ ਬਣਾਈ, ਪਰ ਅਫਸੋਸ ਦੀ ਇਹ ਗੱਲ ਹੈ ਕਿ ਪੰਜਾਬ ਦੇ ਲੋਕਾਂ ਨਾਲ ਝੂਠੇ ਲਾਰੇ ਲਾ ਕੇ ਸਰਕਾਰ ਬਣਾਈ ਅਤੇ ਜਿਨ੍ਹਾਂ ਭਰਾਵਾਂ ਨੇ ਭੁਲੇਖੇ ਨਾਲ ਵੋਟਾਂ ਪਾਈਆਂ, ਉਹ ਵਰਕਰ ਪਛਤਾਉਂਦੇ ਨੇ। ਡੈਨੀ ਬੰਡਾਲਾ ਨੇ ਕਿਹਾ ਕਿ ਹਲਕਾ ਜੰਡਿਆਲਾ ਗੁਰੂ ਦੇ ਅਧੀਨ ਪੈਂਦੇ ਪਿੰਡਾਂ ਦੀਆਂ ਸੜਕਾਂ ਪਾਸ ਮੈਂ ਕਰਵਾਈਆਂ ਅਤੇ ਆਮ ਪਾਰਟੀ ਦੇ ਆਗੂ ਦਾ ਝੂਠਾ ਨਾਅਰਾ ਵਿਕਾਸ ਦਾ ਲਾਈ ਜਾਂਦੇ ਹਨ। ਉਹਨਾਂ ਨੇ ਹਲਕਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਨੂੰ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਚੇਅਰਮੈਨ ਹਰਜੀਤ ਸਿੰਘ ਬੰਡਾਲਾ, ਅਵਤਾਰ ਸਿੰਘ ਟੱਕਰ ਜਾਨੀਆਂ, ਬਲਾਕ ਸੰਮਤੀ ਮੈਂਬਰ ਪਰਮਜੀਤ ਸਿੰਘ ਪੰਮਾ ਨੰਗਲ ਗੁਰੂ, ਜਗਜੀਤ ਸਿੰਘ ਜੱਗੀ, ਮੈਂਬਰ ਲਖਵਿੰਦਰ ਸਿੰਘ ਲੱਖਾ ਗਹਿਰੀ ਮੰਡੀ, ਪੰਜਾਬ ਸਿੰਘ ਵਡਾਲਾ ਜੌਹਲ, ਮੈਂਬਰ ਰਾਜ ਅਮਰਜੀਤ ਸਿੰਘ ਕਨੇਡੀ ਗਹਿਰੀ ਮੰਡੀ, ਮਨਜਿੰਦਰ ਸਿੰਘ ਮੰਨਾ ਵਡਾਲਾ, ਸਰਪੰਚ ਜੋਗਾ ਸਿੰਘ ਅਮਰਕੋਟ, ਡਾਕਟਰ ਲਖਵਿੰਦਰ ਸਿੰਘ ਬੰਡਾਲਾ ਪੀਏ, ਜਸਵਿੰਦਰ ਸਿੰਘ ਦਸਮੇਸ਼ ਨਗਰ, ਹਰਭਜਨ ਸਿੰਘ ਵਡਾਲਾ ਜੌਹਲ, ਰਾਜਬੀਰ ਸਿੰਘ ਰਾਜੂ ਨਾਮਧਾਰੀ ਵਡਾਲਾ ਜੌਹਲ, ਮਲਕੀਤ ਸਿੰਘ ਚਿੰਦਾ ਵਡਾਲਾ ਜੌਹਲ, ਬਿੰਦ ਫਤਿਹਪੁਰ ਰਾਜਪੂਤ, ਸਿਮਰ ਚਿੰਦਾ ਤਲਵੰਡੀ ਡੋਗਰਾ, ਸਰਪੰਚ ਰਾਜਵਿੰਦਰ ਸਿੰਘ ਰਾਜੂ ਬੰਡਾਲਾ, ਸਰਪੰਚ ਗੁਰਬਖਸ਼ ਸਿੰਘ ਜਲਾਲ ਉਸਮਾ ਆਦਿ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਰੁਪਈਆ ਹਰ ਗਰੀਬ ਪਰਿਵਾਰ ਨੂੰ ਜਿਹੜਾ ਉਹ ਦਿੱਤਾ ਜਾਵੇਗਾ। ਐਮਐਸਪੀ ਜਿਹੜੀ ਆ, ਉਹ ਕਾਨੂੰਨ ਜਿਹੜਾ ਬਣਾਇਆ ਜਾਵੇਗਾ। ਔਰ ਮੈਂ ਗੱਲ ਕਹਿਣਾ ਕਿ ਜੇ ਕਾਂਗਰਸ ਸਰਕਾਰ ਆਉਂਦੀ ਹੈ ਤੇ ਗਰੀਬ ਜਿਹੜਾ ਖੁਸ਼ਹਾਲ ਹੋਵੇਗਾ, ਗਰੀਬ ਜਿਹੜਾ ਉਹਨੂੰ ਰੋਜ਼ਗਾਰ ਮਿਲੇਗਾ। ਅੱਜ ਤੁਸੀਂ ਵੇਖ ਲਓ, ਅੱਜ ਅਸੀਂ ਧੀਆਂ ਦੇ ਵਿਆਹ ਕਰਦੇ ਹਾਂ, ਅੱਜ ਸਾਡੀਆਂ ਧੀਆਂ ਦਾ ਸ਼ਗਨ ਸਕੀਮ ਨਹੀਂ ਕਿਸੇ ਨੂੰ ਮਿਲਦੀ ਤੇ ਕੋਈ ਫਾਈਲ ਨਹੀਂ ਜਮ੍ਹਾਂ ਕਰਾਉਂਦਾ। ਜੇ ਕਿਸੇ ਨੂੰ ਸ਼ਗਨ ਸਕੀਮ ਮਿਲੀ ਹੈ ਤੇ ਹੱਥ ਖੜਾ ਕਰ ਦਿਓ ਬਈ। 51,000 ਕੀਤੀ ਸੀ ਚੰਨੀ ਸਾਹਿਬ ਨੇ, ਜੇ ਕਿਸੇ ਨੂੰ ਮਿਲੀ ਹੈ ਸ਼ਗਨ ਸਕੀਮ ਦੱਸ ਦਿਓ ਬਈ।
ਕਿਸੇ ਨੂੰ ਨਹੀਂ ਮਿਲੀ। ਤੇ ਯਾਰ, ਜਦੋਂ ਸ਼ਗਨ ਸਕੀਮ ਨਹੀਂ ਮਿਲੀ, 1000 ਰੁਪਈਆ ਨਹੀਂ ਮਿਲਿਆ, ਦਾਣੇ ਘਟਾ ਤੇ। ਕਿਹੜੇ ਮੂੰਹ ਨਾਲ ਆਉਂਦਾ ਮੰਤਰੀ ਪਿੰਡ ਦੇ ਵਿੱਚ? ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਉਂਦੇ ਆ? ਇਸ ਕਰਕੇ ਤੁਹਾਡੇ ਕੋਲ ਅਜੇ ਕੱਲੇ ਇਹਨੇ ਮੰਤਰੀ ਨੇ ਨਹੀਂ ਆਉਣਾ, ਇੱਕ ਹੋਰ ਵੀ ਤੁਰਿਆ, ਉਹਨੇ ਵੀ ਆਉਣਾ, ਉਹਨੇ ਵੀ ਆਣ ਕੇ ਕਹਿਣਾ, ਫਿਕਰ ਨਾ ਕਰੋ, ਮੈਂ ਪੰਥਕ ਹਾਂ, ਪੰਥ ਨੂੰ ਵੋਟਾਂ ਪਾਓ। ਉਹ ਸਾਰੀ ਉਮਰ ਪੰਥ ਨੂੰ ਵੋਟਾਂ ਪਾਈਆਂ ਬਈ, ਪੰਥ ਨੂੰ ਵੋਟਾਂ ਪਾਈਆਂ। ਬਾਦਲ ਪੰਥ ਪੰਥ ਕਹਿ ਕੇ ਆਪਾਂ ਨੂੰ ਠੱਗਦਾ ਰਿਹਾ, ਲੁੱਟਦਾ ਰਿਹਾ। ਅੱਜ ਪੰਥ ਇਹੋ ਜਿਹਾ ਹੁੰਦਾ? ਅੱਜ ਤੁਸੀਂ ਇਹ ਵਿਰਸਾ ਸਿੰਘ ਵਲਟੋਹੇ ਦੀ ਗੱਲ ਕਰ ਲਓ, ਉਹ ਕਹਿੰਦਾ ਮੈਂ ਪੰਥਕ ਹਾਂ। ਮੈਂ ਕਿਹਾ ਮੈਂ ਦੱਸਣਾ ਨਹੀਂ ਸੀ ਚਾਹੁੰਦਾ, ਪਰ ਅੱਜ ਇਹ ਹੈ ਕਿ ਅੱਜ ਸਟੇਜਾਂ ਤੇ ਇਹ ਦੱਸਣ ਤੇ ਮਜਬੂਰ ਕਰਦਾ। ਇਸ ਕਰਕੇ ਆਪਾਂ ਉਹਨੂੰ ਵੋਟ ਪਾਈਏ ਜਿਹੜਾ ਤੁਹਾਡੀ ਬਾਂਹ ਫੜ ਸਕੇ। ਹੁਣ ਪਿੰਡ 'ਚ ਡਾਕਟਰ ਦੀਆਂ 10 ਦੁਕਾਨਾਂ ਨੇ ਬਈ ਤੁਹਾਡੇ ਪਿੰਡ 'ਚ, ਪਰ ਤੁਸੀਂ ਇੱਕ ਡਾਕਟਰ ਕੋਲ ਜਾਂਦੇ ਹੋ। ਉਹ
ਪ੍ਰੋਗਰਾਮ ਬਣਾਇਆ ਟਾਂਗਰੇ ਦਾ। ਹੁਣ ਗੱਲ ਇਹ ਕਰਨ ਵਾਲੀ ਆ ਕਿ ਮੈਂ ਨਰੇਗਾ ਦੀ ਗੱਲ ਸੁਣੀ ਹੈ ਵੀ ਨਰੇਗਾ ਦੀ ਜਿਹੜੀ ਦਿਹਾੜੀ ਸਰਪੰਚ ਸਾਹਿਬ ਕਹਿੰਦੇ ਸੀ। ਵੇਖੋ, ਮੋਦੀ ਦੀ ਸਰਕਾਰ ਚੱਲੀ ਆ ਭਾਜਪਾ ਦੀ, ਤੇ ਦਿਹਾੜੀ ਦਿਹੂੜੀ ਤੇ ਵੱਖਰੀ ਬਾਅਦ ਦੀ ਗੱਲ ਹੈ। ਇੱਥੇ ਗੋਲਮਾਲ ਹੀ ਹੋਈ ਗਿਆ ਸਾਰਾ ਨਰੇਗਾ ਦੇ ਵਿੱਚ। ਬੇਟਾ, ਇੱਕ ਮਿੰਟ ਗੱਲ ਸੁਣੀ। ਫਿਰ ਝਾੜੂ ਦੀ ਆ ਗਈ। ਜਦੋਂ ਤੇ ਆਪਣਾ ਟਾਈਮ ਸਮਾਂ ਸੀ ਸਰਪੰਚ ਸਾਹਿਬ, ਉਦੋਂ ਪੂਰਾ ਨਰੇਗਾ ਦੇ ਵਿੱਚ ਰੁਜ਼ਗਾਰ ਵੀ ਮਿਲਦਾ ਸੀ ਤੇ ਦਿਹਾੜੀ ਵੀ ਮਿਲਦੀ। ਹੁਣ ਸਾਰਾ ਕੁਝ ਨਾ ਗੋਲਮਾਲ ਹੋਈ ਜਾਂਦਾ। ਝਾੜੂ ਵਾਲੇ ਜਦੋਂ ਦੇ ਆਏ ਆ ਨਾ, ਠੱਗੀ ਜਾਂਦੇ ਆ। ਐਦਾਂ ਦੀ ਠੱਗੀ ਮਾਰਨ ਦੇ ਆ ਵੀ ਜਿਹੜੀ ਠੱਗੀ 22 ਚ ਮਾਰ ਕੇ ਗਏ ਨਾ ਸਾਡੀਆਂ ਮਾਤਾਵਾਂ ਭੈਣਾਂ ਨਾਲ। ਝਾੜੂ ਵਾਲਾ ਉਦੋਂ ਆਇਆ ਸੀ ਨਾ 22 ਚ ਵੀ, ਭੈਣ ਜੀ ਆਇਆ ਸੀ ਨਾ, ਤੇ ਕੀ ਕਹਿ ਕੇ ਗਿਆ ਸੀ? ਮੈਂ ਹਜ਼ਾਰ ਹਜ਼ਾਰ ਰੁਪਈਆ ਦੇਣਾ, ਮਾਨ ਸਨਮਾਨ ਕਰਨਾ ਸਾਰੀਆਂ ਆਪ ਦੀਆਂ ਧੀਆਂ ਦਾ।
ਇਕੱਠ ਕਰ ਰਹੇ, ਕਿਸ ਸੰਬੰਧ 'ਚ ਕਰ ਰਹੇ ਸੀ?
ਅੱਜ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਿਨ੍ਹਾਂ ਨੂੰ ਮੈਦਾਨ 'ਚ ਉਤਾਰਿਆ ਗਿਆ, ਸਰਦਾਰ ਕੁਲਬੀਰ ਸਿੰਘ ਜੀਰਾ ਸਾਹਿਬ, ਉਹਨਾਂ ਦਾ ਅੱਜ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਤਰਸਿੱਕਾ ਬਲਾਕ ਦੇ ਅਸੀਂ ਪ੍ਰੋਗਰਾਮ ਉਲੀਕਿਆ। ਅੱਜ ਉਸੇ ਮਕਸਦ ਦੇ ਤਹਿਤ ਅਸੀਂ ਪਿੰਡ-ਪਿੰਡ ਜਿਹੜੇ ਇਕੱਠ ਕੀਤੇ ਹੈ, ਉਮੀਦਵਾਰ ਸਾਹਿਬ ਨੂੰ ਉਹਨਾਂ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ ਔਰ ਬਹੁਤ ਸਾਰਾ ਪਿਆਰ, ਸਤਿਕਾਰ, ਇੱਕ ਜੋਸ਼ ਔਰ ਹੁਲਾਰਾ ਜਿਹੜਾ ਹੈ ਉਹ ਕਾਂਗਰਸ ਪਾਰਟੀ ਦੇ ਪ੍ਰਤੀ ਔਰ ਉਮੀਦਵਾਰ ਦੇ ਪ੍ਰਤੀ ਜਿਹੜਾ ਸਾਫ਼ ਝਲਕਦਾ ਨਜ਼ਰ ਆ ਰਿਹਾ ਹੈ।
ਸਰ, ਜੋ ਆਪਣੇ ਖਡੂਰ ਸਾਹਿਬ ਤੋਂ ਖੜੇ ਆ।
ਕੌਣ ਖੜੇ ਹੈ? ਨਹੀਂ, ਮੈਂ ਕੋਈ ਉਮੀਦਵਾਰ ਹੈ, ਉਹਦਾ ਇਸ ਲੋਕ ਰਾਜ ਦੇ ਵਿੱਚ ਜਿਹੜਾ ਹੈ ਉਹਦਾ ਧਰਮ ਹੈ ਚੋਣ ਲੜਨਾ ਔਰ ਆਪਣਾ ਪ੍ਰਚਾਰ ਕਰਨਾ। ਸਾਰੇ ਸਾਥੀ ਜਿੰਨੇ ਵੀ ਲੜਦੇ ਪਏ, ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਆ ਔਰ ਅਸੀਂ ਕਾਂਗਰਸ ਪਾਰਟੀ ਨੇ ਆਪ ਦੀ ਲੜਾਈ ਲੜਨੀ ਹੈ, ਦੂਸਰੇ ਉਮੀਦਵਾਰਾਂ ਨੇ ਆਪ ਦੀ ਲੜਾਈ ਲੜਨੀ ਹੈ। ਸੋ ਸਾਡੀ ਸਾਰੇ ਹੀ ਸਾਥੀਆਂ ਨੂੰ ਜਿਹੜੇ ਜਿਹੜੇ ਚੋਣ ਲੜਦੇ ਪਏ ਇਸ ਮੈਦਾਨ ਦੇ ਵਿੱਚ ਨੇ, ਉਹਨਾਂ ਸਾਰਿਆਂ ਸਾਥੀਆਂ ਨੂੰ ਸ਼ੁਭ ਕਾਮਨਾਵਾਂ ਨੇ। ਔਰ ਮੇਰੇ ਵੱਲੋਂ ਜਿਹੜੀ ਮਨ ਦੀ ਸੋਚ ਹੈ ਉਹ ਇਹ ਹੈ ਵੀ ਅਮਨ ਅਮਾਨ ਤੇ ਸ਼ਾਂਤੀ ਦੇ ਨਾਲ ਜਿਹੜਾ ਹੈ ਉਹ ਜਿਹੜਾ VOTING ਦਾ ਪ੍ਰੋਸੈਸ ਉਹ ਹੋਣਾ ਚਾਹੀਦਾ। Thank you.
30 kilo ਤੋਂ ਜੇ ਦਾਣੇ 5 ਕਿਲੋ ਹੋ ਸਕਦੇ ਆ ਤੇ ਜਿਹੜੀ ਵੋਟ ਵੀ 1800 ਤੋਂ ਜਿਹੜੀ ਪੰਜ ਹੀ ਪੈਣਗੀਆਂ, ਬਾਕੀ ਕਾਂਗਰਸ ਨੂੰ ਪੈਣਗੀਆਂ, ਛੇਵੀਂ ਵੋਟ ਨਹੀਂ ਉਹ ਕਹਿੰਦੇ ਝਾੜੂ।
ਜੀਰਾ ਸਾਹਿਬ, ਮੈਨੂੰ ਇਹ ਦੱਸਿਓ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਲੋਕ ਕਿਹੜੀ ਗੱਲੋਂ ਪਾਉਣਗੇ? ਰਾਹੁਲ ਗਾਂਧੀ ਜੀ ਜਿਹੜੇ ਵਾਅਦੇ ਕਰ ਰਹੇ ਨੇ ਜਾਂ ਸਰਕਾਰ ਦੇ ਖਿਲਾਫ ਲੋਕਾਂ ਦੇ ਮਨ ਦੇ ਵਿੱਚ ਕੋਈ ਐਂਟੀ ਇਨਕੰਬੈਂਸੀ ਹੈ?
ਗੱਲ ਇਹ ਆ ਕਿ ਹਮੇਸ਼ਾ ਹਮੇਸ਼ਾ ਜੋ ਕੁਛ ਕੀਤਾ ਹੈ, ਕਾਂਗਰਸ ਪਾਰਟੀ ਨੇ ਕੀਤਾ, ਚਾਹੇ ਮਨਰੇਗਾ ਦੀ ਗੱਲ ਕਰ ਲਈਏ, ਚਾਹੇ ਅਸੀਂ ਆਪਾਂ ਗੱਲ ਕਰ ਲਈਏ ਰਾਸ਼ਨ ਦੀ ਗੱਲ ਕਰ ਲਈਏ, ਚਾਹੇ ਅਸੀਂ ਗੱਲ ਕਰ ਲਈਏ ਸ਼ਗਨ ਸਕੀਮ, ਚਾਹੇ ਕੋਈ ਵੀ ਹੈ, ਕਿਉਂਕਿ ਮਨਰੇਗਾ ਵੀ ਕਹਿੰਦਾ 400 ਰੁਪਈਆ ਦਿਹਾੜੀ ਕਰਾਂਗੇ, ਕਰਜ਼ੇ ਮਾਫੀ ਦੀ ਜਿਹੜੀ ਗੱਲ ਆ ਉਹ ਵੀ ਕਰਤੀ, ਨਾਲ ਕਿਸਾਨਾਂ ਦੀ ਜਿਹੜੀ ਹੈ, ਜਿਹੜੇ ਤਿੰਨ ਕਾਲੇ ਕਾਨੂੰਨ ਜਿੱਦਾਂ ਕਰਕੇ ਉੱਥੇ ਦਿੱਲੀ ਜਾ ਕੇ 750 ਕਿਸਾਨ ਸ਼ਹੀਦ ਹੋਇਆ।
ਤੁਸੀਂ ਵੀ ਉੱਥੇ ਇੱਕ ਸਵਾ ਸਾਲ ਬੈਠੇ ਰਹੇ।
ਮੈਂ ਵੀ ਬੈਠਾ ਰਿਹਾ ਉੱਥੇ ਔਰ ਉਹਦੇ ਚ ਐਮਐਸਪੀ ਜਿਹੜੀ ਆ ਉਹ ਕਾਨੂੰਨ ਬਣਾ ਕੇ ਜਿਹੜੀ ਆ ਉਹ ਲਾਗੂ ਕੀਤੀ। ਇਸ ਕਰਕੇ ਇੱਕ ਕਾਂਗਰਸ ਪਾਰਟੀ ਜਿਹੜੀ ਹੈ, ਇੱਕ ਗੁਲਦਸਤੇ ਦੀ ਤਰ੍ਹਾਂ ਹੈ ਔਰ ਗੁਲਦਸਤੇ 'ਚ ਜਿਹੜੇ ਫੁੱਲ ਨੇ ਉਹਦੇ 'ਚ ਹਿੰਦੂ ਵੀ ਆ, ਸਿੱਖ ਵੀ ਹੈ, ਮੁਸਲਮਾਨ ਵੀ ਹੈ, ਈਸਾਈ ਵੀ ਹੈ। ਔਰ ਕਾਂਗਰਸ ਨੂੰ ਹੀ ਪਤਾ, ਰਾਹੁਲ ਗਾਂਧੀ ਨੂੰ ਪਤਾ ਕਿ ਮੁਹੱਬਤ ਦੀ ਦੁਕਾਨ ਕਿਵੇਂ ਚਲਾਉਣੀ ਹੈ, ਕਿਉਂਕਿ ਜਿਹੜੀਆਂ ਧਾਰਮਿਕ ਜਿਵੇਂ ਜਿਹਨੂੰ ਖੇਡ ਖੇਡਣੀ ਜਿਹੜੀ ਹੈ ਉਹ ਕੱਲੀ ਨਰਿੰਦਰ ਮੋਦੀ ਨੂੰ ਹੀ ਆਉਂਦੀ ਹੈ। ਰਾਹੁਲ ਗਾਂਧੀ ਜੀ ਨੇ ਤਾਂ ਮੁਹੱਬਤ ਦੀ ਦੁਕਾਨ ਚਲਾਈ ਹੈ।
ਜੀਰਾ ਸਾਹਿਬ, ਤੁਸੀਂ ਪੰਥਕ ਹਲਕੇ ਤੋਂ ਉਮੀਦਵਾਰ, ਪਰਿਵਾਰ ਵੀ ਪੰਥਕ ਰਿਹਾ, ਪਰ ਇਹ ਜਿਹੜਾ ਹਲਕਾ ਹੈ ਇਹ ਨਿਸ਼ਾਨੀ ਆ ਭਾਈਚਾਰਕ ਸਾਂਝ ਦੀ। ਇੱਥੇ ਕਦੀ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ। ਤੁਹਾਡੇ ਤੇ ਕਿੰਨੀ ਕੁ ਰਿਸਪੌਂਸਿਬਿਲਟੀ ਹੈ, ਕਿਉਂਕਿ ਸ਼ਹਿਰੀ ਖੇਤਰ ਵੀ ਆ, ਪੇਂਡੂ ਖੇਤਰ ਵੀ ਆ, ਕਪੂਰਥਲੇ ਵੀ ਜਾਂਦੇ ਹੋ, ਮੱਖਣ ਮੰਡੀ ਵੀ ਆਉਂਦੇ ਹੋ, ਤਰਨਤਾਰਨ ਵੀ ਜਾਂਦੇ ਹੋ, ਮੁੱਛਲਾਂ 'ਚ ਵੀ ਆਉਂਦੇ ਹੋ, ਕਿਵੇਂ ਦਾ ਲੋਕਾਂ ਦਾ ਜਿਹੜੀ ਭਾਈਚਾਰਕ ਸਾਂਝ ਬਾਰੇ ਕੀ ਕਹਿਣਾ?
ਗੱਲ ਇਹ ਹੈ ਕਿ ਲੋਕ ਹਮੇਸ਼ਾ ਭਾਈਚਾਰਕ ਸਾਂਝ ਰੱਖਣੀ ਚਾਹੁੰਦੇ ਆ। ਅੱਜ ਸਰਜਾ ਪਿੰਡ ਦੇ ਵਿੱਚ ਮੈਂ ਜਾ ਕੇ ਆਇਆ। ਉੱਥੇ ਉਹ ਪਿੰਡ ਵੇਖਣਾ ਹੁੰਦਾ ਸੀ ਕਿ ਸਾਰਾ ਹੀ ਪਿੰਡ ਉੱਥੇ ਬੈਠਾ ਸੀ। ਉਹ ਕਹਿੰਦੇ ਡੈਣੀ ਜੀ ਵੇਲੇ ਇੱਥੋਂ 30 ਵੋਟਾਂ ਪਈਆਂ ਸੀ। ਉਹ ਕਹਿੰਦੇ ਅਸੀਂ ਸਾਰਾ ਪਿੰਡ ਇਕੱਠੇ ਹਾਂ ਔਰ ਮੈਂ ਵੀ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕੀਤੀ ਹੈ ਕਿ ਇਸ ਪਿੰਡ ਤੋਂ ਸੇਧ ਲੈਣੀ ਚਾਹੀਦੀ ਹੈ। ਜਿਵੇਂ ਇਹ ਇਕੱਠੇ ਨੇ, ਐਵੇਂ ਹੀ ਸਾਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ। ਔਰ ਗੱਲ ਅੱਜ ਲੋਕ ਅਮਨ ਤੇ ਸ਼ਾਂਤੀ ਚਾਹੁੰਦੇ ਆ, ਲੋਕ ਨਹੀਂ ਚਾਹੁੰਦੇ ਕਿ 99 ਤੇ 90 ਵਾਲਾ ਰਾਜ ਫੇਰ ਆਵੇ।
ਜੀ, ਜਿਹੜਾ ਜੀਰਾ ਸਾਹਿਬ ਵਪਾਰ ਖੋਲ੍ਹਣ ਦੀ ਗੱਲ ਕਰ ਰਹੇ ਹੋ, ਇੱਕ ਤਾਂ ਕਿਸਾਨਾਂ ਕਰਕੇ ਤੁਸੀਂ ਵੀ ਬੈਠੇ, ਮੁੱਦਾ ਭਾਵੇਂ ਨਹੀਂ ਸੁਲਝਿਆ, ਐਮਐਸਪੀ ਦੀ ਲੜਾਈ ਹੈ, ਦੂਸਰਾ ਵਪਾਰ ਦੀ ਗੱਲ ਤੁਸੀਂ ਉਹ ਪਹਿਲੀ ਵਾਰੀ ਛੋਹ ਰਹੇ ਹੋ ਕਿ ਖਾਲੜੇ ਦਾ ਜਿਹੜਾ ਉਹ ਬਾਰਡਰ ਖੋਲ੍ਹਣਾ ਚਾਹੀਦਾ। ਕੀ ਲੋਕਾਂ 'ਚ ਬੇਰੁਜ਼ਗਾਰੀ ਦਾ ਮੁੱਦਾ ਹੈ ਕਿ ਜਾਂ ਨਸ਼ੇ ਦੇ ਕਰਕੇ ਜ਼ਿਆਦਾ ਇਹ?
ਗੱਲ ਇਹ ਹੈ ਕਿ ਖਾਲੜੇ ਜਿਹੜਾ ਬਾਰਡਰ ਪਹਿਲਾਂ ਚੱਲਦਾ ਸੀ, ਇੱਥੋਂ ਵਪਾਰ ਚੱਲਦਾ ਸੀ। ਪੰਜਾਬ ਉਦੋਂ ਸੋਨੇ ਦੀ ਚਿੜੀ ਸੀ। ਹੁਣ ਜਦੋਂ ਤੋਂ ਇਹ ਬੰਦ ਕਰਤਾ, ਉਦੋਂ ਤੋਂ ਤੁਸੀਂ ਵੇਖਿਆ ਬੰਦ ਕਰਨ ਦਾ ਕਾਰਨ ਕੀ? ਮਾੜੇ ਹਾਲਾਤ। ਇਸ ਕਰਕੇ ਉਹ ਬਾਰਡਰ ਖੁੱਲ੍ਹੇਗਾ, ਲੋਕ ਖੁਸ਼ਹਾਲ ਹੋਣਗੇ। ਜੇ ਗੁਜਰਾਤ ਤੋਂ ਵਪਾਰ ਚੱਲ ਸਕਦਾ ਹੈ, ਤੇ ਮਾਝੇ ਦਾ ਬਾਰਡਰ ਜਿਹੜਾ ਉਹ ਚਿੱਟਾ ਲੰਘਾਉਣ ਲਈ ਨਹੀਂ ਰੱਖਿਆ ਗਿਆ, ਉਹ ਵਪਾਰ ਲਈ ਰੱਖਿਆ ਸੀਗਾ। ਵਪਾਰ ਹੀ ਚੱਲੇਗਾ, ਚਿੱਟਾ ਨਹੀਂ।
ਕਿਸਾਨ ਜਿਹੜੇ ਮਿਲੇ ਤੁਹਾਨੂੰ?
ਮੈਨੂੰ ਤਾਂ ਕੋਈ ਫਿਕਰ ਹੀ ਹੈ।
ਮੇਰਾ ਆਖਰੀ ਸਵਾਲ ਹੈ ਕਿ ਸਾਰਿਆਂ ਦਾ ਟਾਰਗੇਟ ਫਿਰ ਕੁਲਬੀਰ ਸਿੰਘ ਜੀਰਾ ਕਿਉਂ ਆ?
ਗੱਲ ਇਹ ਹੈ ਕਿ ਜਿਹੜਾ ਚੜ੍ਹਾਈ 'ਚ ਹੋਵੇ ਉਹ ਹੀ ਹੁੰਦਾ। ਨਾਲੇ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਜੇਤੂ ਉਮੀਦਵਾਰ ਹੈ, ਜਿਹੜਾ ਜਿੱਤਦਾ ਹੋਵੇ ਉਹਦੇ ਵੱਲ ਹੀ ਸਾਰਿਆਂ ਦੀ ਨਿਗਾਹ ਹੁੰਦੀ।
ਤੁਹਾਡੇ ਹਲਕੇ ਦੇ ਵਿੱਚ ਗਏ ਸੀ ਸੀਐਮ ਸਾਹਿਬ ਮਾਨ, ਕਹਿੰਦੇ
ਤੇ ਜਿਹਦੇ ਵਿੱਚ 300 ਮੁਲਾਜ਼ਮ ਸੀ ਤੇ ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਤੂੰ ਛੱਡ ਖਹਿੜਾ, ਐਮਪੀ ਬਾਅਦ ਚ ਲੜ ਲਾਂਗੇ, ਤੂੰ ਅਸਤੀਫਾ ਦੇ, ਜ਼ੀਰੋ ਐਮਐਲਏ ਹੀ ਲੜ ਲੈ, ਨਾਲੇ ਪਤਾ ਲੱਗ ਜੂ।
ਪਰਮਾਤਮਾ ਨਾ।